ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਪ੍ਰੀਤ ਸਿੰਘ ਜੌਰ ਬਤੌਰ ਹੈਡਮਾਸਟਰ ਗਵਰਨਮੈਂਟ ਹਾਈ ਸਕੂਲ ਗੁਨਾਚੌਰ ਵਿਖੇ ਕੰਮ ਕਰ ਰਿਹਾ ਹਾਂ। ਸਾਨੂੰ ਇੱਕ ਇੰਡੀਆ ਦੇ ਨੰਬਰ ਇੱਕ ਇੰਸਟੀਚਿਊਟ ਆਈ ਆਈ Ahmedabad ਵਿਖੇ ਟ੍ਰੇਨਿੰਗ ਲਈ ਭੇਜਿਆ। ਉਸ ਟ੍ਰੇਨਿੰਗ ਦੌਰਾਨ ਸਾਨੂੰ ਬਹੁਤ ਹੀ ਵਧੀਆ ਸਿੱਖਣ ਨੂੰ ਮਿਲਿਆ ਤੇ ਜਦੋਂ ਉੱਥੋਂ ਸਾਰਾ ਕੁਝ ਕਰਕੇ ਆਏ ਤਾਂ ਫਿਰ ਆ ਕੇ ਆਪਣਾ ਲਰਨਿੰਗ ਜਿਹੜੀ ਹੈਗੀ ਆ, ਉਹਨੂੰ ਇੰਪਲੀਮੈਂਟ ਕਰਨ ਲਈ ਐਕਸ਼ਨ ਪਲਾਨ ਤਿਆਰ ਕੀਤੇ। ਸਾਰਾ ਕੁਝ ਆਪ ਨਹੀਂ ਹੋ ਸਕਦਾ, ਇੱਕ ਪ੍ਰੋਪਰ ਟੀਮ ਬਣਾਈ, ਉਹਦੇ ਵਿੱਚ ਸਕੂਲ ਦੇ ਸਾਰੇ ਅਧਿਆਪਕਾਂ ਦੀਆਂ ਵੱਖਰੀਆਂ ਵੱਖਰੀਆਂ ਡਿਊਟੀਆਂ ਲਗਵਾਈਆਂ। ਐਬਸੈਂਟੀਇਜ਼ਮ ਨੂੰ ਦੇਖਦੇ ਹੋਏ ਉੱਥੋਂ ਹੀ ਟ੍ਰੇਨਿੰਗ ਲਈ ਸੀ, ਉਹਦਾ ਇੱਕ ਪ੍ਰੋਪਰ ਸ਼ਡਿਊਲ ਤਿਆਰ ਕੀਤਾ ਜਿਹੜਾ ਡੇਲੀ ਅਸੀਂ ਉਹਨਾਂ ਬੱਚਿਆਂ ਨੂੰ, ਪੇਰੈਂਟਸ ਨੂੰ ਫੋਨ ਕਰਦੇ। ਉਹਦੇ ਨਾਲ ਫਾਇਦਾ ਇਹ ਹੋਇਆ ਕਿ ਮੇਰੇ ਸਕੂਲ ਦੀ ਅਟੈਂਡੈਂਸ ਲਗਭਗ ਪਚਾਨਵੇਂ ਪਰਸੈਂਟ ਜਿਹੜੀ ਆ ਉਹ ਰਹਿਣ ਲੱਗ ਪਈ ਹੈ। ਇਹ ਸਰਕਾਰ ਆਈ ਹੈ ਸਰਦਾਰ ਭਗਵੰਤ ਸਿੰਘ ਮਾਨ, ਜੋ ਕਿ ਉਹਨਾਂ ਦਾ ਮੇਨ ਮੋਟਿਵ ਹੀ ਸਿੱਖਿਆ ਨੂੰ ਉੱਪਰ ਚੱਕਣ ਲਈ ਹੈ, ਤੇ ਉਹ ਉਹਨਾਂ ਨੇ ਵੀ ਗ੍ਰਾਂਟਾਂ ਦਿੱਤੀਆਂ, ਨਾਲ ਨਾਲ ਪਬਲਿਕ ਨੂੰ ਇਹਦੇ ਵਿੱਚ ਜੋੜਿਆ, ਜਿਹਦੇ ਨਾਲ ਇਨਫਰਾਸਟ੍ਰਕਚਰ ਬਹੁਤ ਵਧੀਆ ਬਣ ਗਿਆ। ਉਸ ਆਈ I am ਦੀ ਅਹਿਮਦਾਬਾਦ ਦੇ ਨਾਲ ਹੋਰ ਵੀ ਜਿਹੜੀਆਂ ਚੀਜ਼ਾਂ ਸਿੱਖਣ ਨੂੰ ਮਿਲੀਆਂ, ਉਹਦੀ ਬਦੌਲਤ ਇਹ ਸਕੂਲ ਪੀ ਐਮ ਸ਼੍ਰੀ ਵਿੱਚ ਵੀ ਜਿਹੜਾ ਹੈਗਾ ਆ ਗਿਆ। ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਮਾਨਯੋਗ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਤੇ ਹੋਰ ਪੂਰੀ ਪੰਜਾਬ ਸਰਕਾਰ ਜਿਹੜੀ ਹੈ, ਜੋ ਕਿ ਸਿੱਖਿਆ ਦੇ ਲਈ ਬਹੁਤ ਜ਼ਿਆਦਾ ਉਪਰਾਲੇ ਕਰ ਰਹੀ ਹੈ, ਤੇ ਮੈਨੂੰ ਪੂਰੀ ਆਸ ਹੈ ਕਿ ਉਹ ਇਹਨਾਂ ਨੂੰ ਹੋਰ ਵੀ ਵਧਾਉਣਗੇ। ਜੋ ਸਾਨੂੰ ਉਹਨਾਂ ਨੇ ਟ੍ਰੇਨਿੰਗ ਲਈ ਸਾਡੇ ਤੇ ਖਰਚਾ ਕੀਤਾ ਹੈ, ਅਸੀਂ ਉਹਦਾ ਵੱਧ ਤੋਂ ਵੱਧ ਜਿਹੜਾ ਹੈਗਾ ਮੁੱਲ ਮੋੜਾਂਗੇ।